ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ, ਅੱਜ ਦੇ ਬਲੌਗ ਦੇ ਵਿੱਚ। ਅੱਜ ਆਪਾਂ ਨੂੰ ਸੀ ਜੌਬ ਤੋਂ ਛੁੱਟੀ, ਸੋ ਆਪਾਂ ਅੱਜ ਹੈਗੇ ਆ ਘਰੇ ਐਂਡ ਆਪਾਂ ਘਰੇ ਬਣਾਉਣ ਲੱਗੇ ਹਾਂ ਅੱਜ pasta, white sauce pasta try ਕਰਦੇ ਹਾਂ। ਬਣਾਇਆ ਕਦੇ ਹੈ ਨਹੀਂ, ਵੀਡੀਓ ਦੇਖੀ ਸੀ YouTube ਤੇ, ਸੋ ਆ ਜਾਓ ਆਪਾਂ ਟਰਾਈ ਕਰਦੇ ਹਾਂ। ਨਾਲੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਵਾਈਟ ਸੌਸ ਪਾਸਤੇ ਦੇ ਵਿੱਚ ਕੀ ਕੀ ਪਾਵਾਂਗੇ। ਸੋ ਇੱਧਰ ਤਾਂ ਆਪਾਂ ਕਰ ਲਈ ਆ ਜੀ ਬਰੋਕਲੀ, ਆਪਾਂ ਆਪਣਾ ਐਗਜ਼ੌਸਟ ਫੈਨ ਕਰ ਦਈਏ ਬੰਦ। ਇੱਧਰ ਬਰੋਕਲੀ ਬੋਇਲ ਹੋ ਰਹੀ ਆ ਤੇ ਇੱਧਰ ਆਪਣਾ ਪਾਸਤਾ ਬੋਇਲ ਹੋ ਰਿਹਾ ਆ। ਇੱਧਰ ਆਪਾਂ ਥੋੜ੍ਹੀਆਂ ਸਬਜ਼ੀਆਂ ਪਾਤੀਆਂ ਕੱਟ ਕੇ, ਇੱਧਰ ਇੰਨਾ ਪਨੀਰ ਪਾਇਆ ਆਪਾਂ ਤੇ ਥੋੜ੍ਹਾ ਜਿਹਾ ਆਪਾਂ ਟੋਮੈਟੋ ਪਾ ਲਾਂਗੇ ਵਿੱਚ। ਐਂਡ ਇਹ ਆਪਾਂ ਪਨੀਰ ਦੀ ਕੁਆਂਟਿਟੀ ਤੇ ਸਬਜ਼ੀਆਂ ਦੀ ਕੁਆਂਟਿਟੀ ਥੋੜ੍ਹੀ ਓ ਰੱਖੀ ਆ, ਕਿਉਂਕਿ ਫਿਲਹਾਲ ਥੋੜ੍ਹੀ ਰੱਖੀ ਕੀ ਆਪਣੇ ਕੋਲ ਹੈ ਹੀ ਅੱਜ ਥੋੜ੍ਹੀ ਸੀ, ਕਿਉਂਕਿ ਆਪਾਂ ਗਰੋਸਰੀ ਕਰਨ ਜਾਣਾ ਹੈ, ਕਿਉਂਕਿ ਫਰੈਸ਼ ਜਿੰਨੀਆਂ ਸਬਜ਼ੀਆਂ ਹੁੰਦੀਆਂ ਨੇ ਸੋ ਉਹਨਾਂ ਦੀ ਗਰੋਸਰੀ ਆਪਾਂ ਇੱਥੋਂ ਹੀ ਕਰ ਲੈਂਦੇ ਹੁੰਦੇ ਹਾਂ, ਔਨਲਾਈਨ ਨਹੀਂ ਮੰਗਵਾਉਂਦੇ ਹੁੰਦੇ। ਉਹ ਆਪਾਂ ਕਰਦੇ ਹੁੰਦੇ ਹਾਂ ਸੈਟਰਡੇ ਜਾਂ ਸੰਡੇ ਨੂੰ, ਤੁਸੀਂ ਹਰ ਵਾਰ ਵੀਡੀਓ ਦੇ ਵਿੱਚ ਦੇਖਦੇ ਹੀ ਹੋ। ਸੋ ਆਪਣੇ ਕੋਲ ਜਿੰਨੀ ਕੁ ਪਈ ਸੀ ਆਪਾਂ ਉਹੀ ਪਾ ਦੇਣੀ ਆ ਵਿੱਚ। ਨਾਲ ਆਪਾਂ ਰੱਖ ਲਿਆ ਜੀ ਬਟਰ, ਸੋ ਨਾਲ ਆਪਾਂ ਦੁੱਧ ਰੱਖ ਲਿਆ ਵਾ। ਦੁੱਧ ਥੋੜ੍ਹਾ ਜਿਹਾ ਇਹ ਕੈਨੀ 'ਚ ਵੀ ਹੈਗਾ ਅਤੇ ਇਹਦੇ 'ਚ ਵੀ ਹੈਗਾ, ਯੂਜ਼ ਕਰ ਲਾਂਗੇ। ਪਹਿਲਾਂ ਉਹ ਵਾਲਾ ਯੂਜ਼ ਕਰ ਲਾਂਗੇ ਜਿਹੜਾ ਘੱਟ ਆ, ਫਿਰ ਇਹਦੇ 'ਚੋਂ ਪਾ ਲਾਂਗੇ ਜੇ ਆਪਾਂ ਨੂੰ ਲੋੜ ਪਈ। ਸੋ ਦੇਖੀ ਚੱਲੋ ਤੇ ਬਣੇ ਰਹੋ ਵੀਡੀਓ ਦੇ ਵਿੱਚ, ਬਣਾਉਂਦੇ ਹਾਂ ਪਾਸਤਾ। ਲਓ ਜੀ, ਆਪਣਾ ਪਾਸਤਾ ਬੋਇਲ ਹੋ ਗਿਆ, ਇੱਧਰ ਬਰੋਕਲੀ ਵੀ ਹੋ ਗਈ ਆ ਬੋਇਲ ਤੇ ਪਨੀਰ ਵੀ ਆਪਣਾ ਸੌਫਟ ਹੋ ਗਿਆ ਹੈ, ਇੱਧਰ ਸਬਜ਼ੀਆਂ ਵੀ ਸੌਫਟ ਹੋ ਗਈਆਂ ਨੇ। ਸੋ ਆਜੋ ਹੁਣ ਆਪਾਂ ਕਰਦੇ ਹਾਂ ਤਿਆਰੀ ਪਾਸਤੇ ਦੀ। ਤੇ ਇੱਕ ਲੈਂਦੇ ਹਾਂ ਆਪਾਂ ਨਾਨ ਸਟਿੱਕੀ ਪੈਨ, ਇਹ ਆ ਗਿਆ ਆਪਣਾ ਨਾਨ ਸਟਿੱਕੀ ਪੈਨ। ਗੈਸ ਕਰ ਲਾਂਗੇ ਆਪਾਂ ਹਾਈ ਤੇ, ਇਹਦੇ 'ਚ ਬਣਾਵਾਂਗੇ ਨਾਨ ਸਟਿੱਕੀ ਪੈਨ ਦੇ ਵਿੱਚ। ਗੈਸ ਆਪਾਂ ਹਾਈ ਤੇ ਕਰਤਾ। ਸੋ ਨਾਲ ਨਾਲ ਦੇਖੀ ਚੱਲੋ, ਨਾਲ ਨਾਲ ਵੀਡੀਓ ਸ਼ੇਅਰ ਕਰ ਦਿਓ, ਚੈਨਲ ਫੋਲੋ ਕਰ ਲਿਆ ਕਰੋ ਜੀ ਸਾਡਾ, ਅਸੀਂ ਸਭ ਕੁਝ ਵੀਡੀਓ ਤੁਹਾਡੇ ਲਈ ਪਾਉਂਦੇ ਹਾਂ। ਚੈਨਲ ਕਰ ਲਿਆ ਕਰੋ ਫੋਲੋ, ਸ਼ੇਅਰ ਕਰ ਦਿਆ ਕਰੋ ਦੱਬ ਕੇ ਵੀਡੀਓ। ਲਓ ਜੀ, ਇੱਧਰ ਆਪਾਂ ਬਟਰ ਪਾ ਕੇ ਵਿੱਚ ਪਾ ਲਿਆ ਥੋੜ੍ਹਾ ਜਿਹਾ ਮੈਦਾ, ਤੇ ਮੈਦੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਕਰਿਓ, ਕਿਉਂਕਿ ਨਹੀਂ ਤਾਂ ਫਿਰ ਮੈਦੇ ਦੇ ਵਿੱਚੋਂ ਸਵਾਦ ਨਹੀਂ ਆਉਂ ਜਾਂਦਾ ਹੈਗਾ ਮੈਦੇ ਦਾ। ਮਤਲਬ ਚੰਗੀ ਤਰ੍ਹਾਂ ਭੁੰਨ ਲਵੇ ਇਹਨੂੰ, ਮਤਲਬ ਜਿਵੇਂ ਕਹਿੰਦੇ ਹੁੰਦੇ ਨੇ ਵੀ ਲੰਪਸ ਰਹਿ ਜਾਂਦੇ ਨੇ ਮੋਟੇ ਮੋਟੇ, ਛਿੱਦੀਆਂ ਟਾਈਪ ਜਿਹੇ ਰਹਿ ਜਾਂਦੇ ਨੇ। ਇੱਧਰ ਬਰੋਕਲੀ ਵੀ ਆਪਣੀ ਬੋਇਲ ਹੋ ਗਈ ਆ ਤੇ ਪਾਸਤਾ ਵੀ ਆਪਣਾ ਬੋਇਲ ਹੋ ਗਿਆ ਆ। ਸੋ ਹੁਣ ਆਪਾਂ ਇਹ 'ਚ ਪਾਵਾਂਗੇ ਦੁੱਧ। ਹੁਣ ਆਪਾਂ ਪਾਵਾਂਗੇ ਇਹ 'ਚ ਦੁੱਧ, ਤੇ ਦੁੱਧ ਆਪਾਂ ਪਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ, ਉਸ ਹਿਸਾਬ ਨਾਲ ਹੀ ਵੀ ਜ਼ਿਆਦਾ ਪਤਲਾ ਨਾ ਹੋ ਜੇ। ਸੋ ਫਿਰ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ।
ਬਸ ਬਸ ਬਸ।
ਸੋ ਇੰਨਾ ਕੁ ਫਿਲਹਾਲ ਆਪਾਂ ਪਹਿਲਾਂ ਪਾਉਂਦੇ ਹਾਂ, ਬਾਕੀ ਫਿਰ ਦੇਖਦੇ ਹਾਂ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਸਟਿਰ ਕਰਕੇ, ਮਤਲਬ ਫੈਂਟ ਕੇ ਵੀ ਇਹਦੇ ਬੁੱਟ ਜਿਹੇ ਨਾ ਬਣਨ। ਲਓ ਜੀ, ਇੱਦਾਂ ਦੀ ਕੁਛ ਹਾਲਤ ਹੋ ਗਈ ਆ ਆਪਣੇ ਪਨੀਰ ਵਗੈਰਾ ਦੀ, ਦੁੱਧ ਵਗੈਰਾ ਦੀ। ਤੇ ਹੁਣ ਇਹ 'ਚ ਪਾਵਾਂਗੇ ਪਾਸਤਾ ਆਪਾਂ, ਨਾਲੇ ਸਬਜ਼ੀਆਂ ਪਾਉਂਦੇ ਹਾਂ ਸਾਰੀਆਂ, ਫਿਰ ਦੇਖਦੇ ਹਾਂ ਉਹ ਤੋਂ ਬਾਅਦ ਕੀ ਬਣਦਾ ਆ। ਲਓ ਜੀ, ਆਪਾਂ ਹੁਣ ਇਹ 'ਚ ਪਾਤਾ ਆਪਣਾ ਪਾਸਤਾ ਸਾਰਾ। ਪਾਸਤੇ ਦੀ ਕੁਆਂਟਿਟੀ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਰੱਖੀ ਆ, ਕਿਉਂਕਿ ਦੋ ਜਾਣੇ ਆ ਆਪਾਂ ਖਾਣ ਵਾਲੇ।
ਜ਼ਿਆਦਾ ਪਾ ਦੋ।
ਸੋ pasta ਪੈ ਗਿਆ ਜੀ, ਨਾਲ ਹੀ ਪਾ ਦਾਂਗੇ ਆਪਾਂ ਬਰੋਕਲੀ, ਤੇ ਬਰੋਕਲੀ ਤੋਂ ਬਾਅਦ ਵਾਰੀ ਆਊਗੀ ਪਨੀਰ ਦੀ।
ਸਾਰੀਆਂ ਵੈਜਿਸ ਪਾਤੀਆਂ ਜੀ ਆਪਾਂ, ਪਨੀਰ ਵੀ ਪਾਤਾ ਵਿੱਚ, ਤੇ ਹੁਣ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਰੈੱਡ ਸੌਸ, ਮਤਲਬ ਟੋਮੈਟੋ ਸੌਸ। ਇਹ ਆ ਕੁਛ ਇਦਾਂ ਦੀ ਲੁੱਕ ਆਪਣੇ ਪਾਸਤੇ ਦੀ, ਮਤਲਬ ਇਹ ਬਣਨ ਜਾ ਰਿਹਾ ਹੈ। ਹੁਣ ਥੋੜ੍ਹੇ ਜਿਹੇ 'ਚ ਪਾਵਾਂਗੇ ਆਪਾਂ ਮਸਾਲੇ। ਪਹਿਲਾਂ ਪਾਵਾਂਗੇ ਆਪਾਂ ਪੈਪਰਿਕਾ। ਪੈਪਰਿਕਾ ਵੀ ਜ਼ਰੂਰੀ ਹੁੰਦੀ ਆ ਮਸਾਲੇ ਦੇ ਵਿੱਚ। ਤੁਸੀਂ ਚਿੱਲੀ ਫਲੇਕਸ ਵੀ ਪਾ ਸਕਦੇ ਹੋ, ਬਟ ਆਪਾਂ ਪੈਪਰਿਕਾ ਪਾ ਕੇ ਬਣਾਵਾਂਗੇ ਕਿਉਂਕਿ ਆਪਾਂ ਨੂੰ ਪੈਪਰਿਕਾ ਪਾ ਕੇ ਟੇਸਟ ਲੱਗਦਾ। ਆਪਾਂ ਇੱਕ ਦੋ ਵਾਰ ਬਾਹਰ ਟਰਾਈ ਕੀਤਾ ਸੀ ਰੈਸਟੋਰੈਂਟ 'ਤੇ, ਸੋ ਆਪਾਂ ਉੱਥੇ ਵੀ ਪੈਪਰਿਕਾ ਵਾਲਾ ਬਣਵਾਇਆ ਸੀਗਾ। ਸੋ ਥੋੜ੍ਹਾ ਜਿਹਾ ਨੂਣ ਪਾ ਦਾਂਗੇ ਜੀ ਆਪਾਂ ਜਿੰਨਾ ਕੁ ਆਪਾਂ ਨੂੰ ਲੋੜ ਆ, ਨਾਲ ਹੀ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਓਰੀਗੈਨੋ। ਓਰੀਗੈਨੋ ਵੀ ਇਹਦੇ ਲਈ ਮਸਟ ਆ, ਓਰੀਗੈਨੋ ਤੋਂ ਬਿਨਾਂ ਵੀ ਪਾਸਤੇ ਦਾ ਕੋਈ ਟੇਸਟ ਨਹੀਂ ਆਉਂਦਾ ਹੈਗਾ। ਪਨੀਰ ਇਹਦੇ ਵਿੱਚ ਆਪਸ਼ਨਲ ਆ, ਪਨੀਰ ਤੁਸੀਂ ਪਾਉਣਾ ਪਾ ਸਕਦੇ ਹੋ, ਨਹੀਂ ਪਾਉਣਾ ਤਾਂ ਛੱਡ ਵੀ ਸਕਦੇ ਹੋ, ਬਟ ਇਹ ਦੋ ਤਿੰਨ ਮਸਾਲੇ ਨੇ ਜਿਹੜੇ ਇਹ ਪਾਉਣੇ ਹੀ ਪਾਉਣੇ ਨੇ ਤੁਸੀਂ, ਇਹਨਾਂ ਨਾਲ ਹੀ ਤੁਹਾਡੇ ਪਾਸਤੇ ਦਾ ਸਵਾਦ ਆਊਗਾ।
ਥੋੜ੍ਹਾ ਜਿਹਾ ਆਪਾਂ ਪਾਵਾਂਗੇ ਵਿੱਚ ਓਰੀਗੈਨੋ ਅਤੇ ਨਾਲ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਬਲੈਕ ਪੈਪਰ।
ਬਲੈਕ ਸਾਲਟ ਤੇ ਤੁਸੀਂ ਬਲੈਕ ਪੈਪਰ ਵੀ ਪਾ ਸਕਦੇ ਹੋ ਇਹਦੇ ਵਿੱਚ।
ਸੋ ਇਹ ਦੋ ਤਾਂ ਮੇਨ ਇਨਗਰੀਡੀਐਂਟ ਨੇ ਅਤੇ ਤੀਜਾ ਆਪਾਂ ਲਿਆਂਦਾ ਸੀ ਪੈਪਰਿਕਾ। ਸੋ ਇਹ ਤਾਂ ਜ਼ਰੂਰੀ ਹੈ ਜੀ, ਮਸਟ ਹੈ। ਸੋ ਸਾਰਾ ਕੁਛ ਪਾਉਣ ਤੋਂ ਬਾਅਦ ਇੱਥੇ ਕੁ ਤੱਕ ਇਹ ਸਿਚੁਏਸ਼ਨ ਆ ਆਪਣੇ ਪਾਸਤੇ ਦੀ। ਤੁਸੀਂ ਦੱਸੋ ਕਮੈਂਟ ਕਰਕੇ ਤੁਹਾਨੂੰ ਦੇਖਣ ਨੂੰ ਕਿੱਦਾਂ ਲੱਗ ਰਿਹਾ ਆ।
ਬਸ ਦੋ ਮਿੰਟ ਤੱਕ ਇਹਨੂੰ ਆਪਾਂ ਕਰਾਂਗੇ ਆਪਣੇ ਆਪ ਨੂੰ ਸਰਵ। ਲਓ ਜੀ, ਫਾਈਨਲੀ ਪਾਸਤਾ ਆਪਣਾ ਔਨ the table ਪਹੁੰਚ ਗਿਆ ਆ। ਦੇਖ ਕੇ ਤਾਂ ਬਹੁਤ ਯੰਮੀ ਲੱਗ ਰਿਹਾ, ਬਾਕੀ ਖਾ ਕੇ ਟੇਸਟ ਕਰਕੇ ਦੱਸਾਂਗੇ ਤੁਹਾਨੂੰ। ਸੋ ਤੁਸੀਂ ਵੀ ਦੱਸੋ ਕਮੈਂਟ ਕਰਕੇ ਕਿੱਦਾਂ ਦਾ ਲੱਗ ਰਿਹਾ ਹੈ ਪਾਸਤਾ ਦੇਖਣ ਨੂੰ ਤੁਹਾਨੂੰ। ਸੋ ਆਪਾਂ ਕਰਦੇ ਹਾਂ ਜੀ ਹੁਣ ਆਪਣਾ ਪਾਸਤਾ ਇੰਜੋਏ, ਤੇ ਤੁਸੀਂ ਕਰ ਦਿਓ ਵੀਡੀਓ ਸ਼ੇਅਰ ਦੱਬ ਕੇ, ਚੈਨਲ ਕਰ ਲਿਓ ਫੋਲੋ। ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।